ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਹਾਂਜੀ, ਜੇਕਰ ਦੋਸਤੋ ਤੁਸੀਂ ਆਪਣੇ ਚੈਨਲ Kabaddi Update two K ਤੇ ਨਵੇਂ ਆਏ ਆ ਤਾਂ ਆਪਣੇ Kabaddi Update two K ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ Jhanda Kalan Fakar ਝੰਡਾ ਜ਼ਿਲ੍ਹਾ ਮਾਨਸਾ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਹੋਣ ਜਾ ਰਿਹਾ ਹੈ। ਅੱਜ ਇੱਥੇ ਕਬੱਡੀ ਆਲ ਓਪਨ ਦੀਆਂ ਚਾਰ ਚੋਟੀ ਦੀਆਂ ਕਲੱਬਾਂ ਪਹੁੰਚ ਰਹੀਆਂ। ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਈਏ, ਦੂਸਰਾ ਇਨਾਮ ਦਿੱਤਾ ਜਾਵੇਗਾ ਅਠਾਸੀ ਹਜ਼ਾਰ ਅੱਠ ਸੌ ਅਠਾਸੀ ਰੁਪਈਏ। ਬੈਸਟਾਂ ਨੂੰ ਮਿੱਤਰੋ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਬਾਕੀ ਆਪਾਂ ਸੁਣੋ ਸਾਰੀ ਵੀਡੀਓ ਧਿਆਨ ਨਾਲ, ਕਰਦੇ ਹਾਂ ਗੱਲ ਕਿਹੜੇ ਪਲੇਅਰ ਕਿਹੜੀ ਟੀਮ ਵਿੱਚ ਖੇਡਣਗੇ, ਦਿੰਦੇ ਹਾਂ ਤੁਹਾਨੂੰ ਜਾਣਕਾਰੀ ਜਿੰਨੀ ਆਪਣੇ ਕੋਲੇ ਅਪਡੇਟ ਆਈ ਹੈ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਸੁਣੋ ਸਾਰੀ ਵੀਡੀਓ ਲਾਸਟ ਤੱਕ, ਧੰਨਵਾਦ ਜੀ। ਹਾਂਜੀ, ਜੇ ਆਪਾਂ ਅੱਜ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ ਪਲੱਸ ਬਾਹੂ ਅਕਬਰਪੁਰ, ਸ਼ੀਲੂ ਬਾਹੂ ਅਕਬਰਪੁਰ, ਸਮਿਤ ਸ਼ਿਵਾ, ਮੀਨਾ ਜਖੇਪਲ, ਜੀਤ ਕੋਟਲੀ, ਰਵੀ ਕੈਲਰਮ, ਗੋਰਾ ਰਸਾਲੂ, ਸੁੱਖੀ ਅਲੀਕਾ, ਮੋਹਿਤ ਡੀਂਗ, ਫੌਜੀ ਫੱਗੂ, ਵਿਨੇ ਆਦਿ। ਇਹ ਟੀਮ ਚੋਟੀ ਦੀ ਬਣੀ ਹੈ, ਇਹ ਖੇਡੇਗੀ ਫੱਕਰ ਝੰਡਾ Jhanda Kalan ਜ਼ਿਲ੍ਹਾ ਮਾਨਸਾ ਵਿੱਚ, ਬਹੁਤ ਚੋਟੀ ਦੀ ਟੀਮ ਬਣੀ ਹੈ। ਹਾਂਜੀ ਮਿੱਤਰੋ, ਜੋ ਦੂਜੀ ਟੀਮ ਬਣੀ ਹੈ ਇਹਦੇ ਬਾਰੇ ਗੱਲ ਕਰੀਏ ਆਪਾਂ, ਸ਼ਕਰਪੁਰ ਦੀ ਟੀਮ ਬਣੀ ਹੈ, ਜਿਸ ਵਿੱਚ ਫਰਿਆਦ ਸ਼ਕਰਪੁਰ, ਮਲੂਕ ਸ਼ਕਰਪੁਰ, ਸ਼ਾਜੀ ਸ਼ਕਰਪੁਰ, ਸ਼ਰਨਾ ਡੱਗੋ ਰਮਾਣਾ, ਗੁਰਵਿੰਦਰ ਕਾਂਗਾ, ਸੱਤੀ ਦਿੜਬਾ, ਬੂਟਾ ਅਣਦਾਣਾ, ਲੱਡਾ ਬੱਲਪੁਰੀਆ, ਗੁਰੀ ਧਲੇਰ, ਮੁਕੇਸ਼ ਹਰਿਆਣਾ, ਸੁਖਵੀਰ ਗੁਰੂਸਰ, ਸਿੰਮਾ ਥਰਾਜ, ਰੋਮੀ ਲੁਹਾਰਾ, ਅਰਸ਼ ਲੁਹਾਰਾ ਆਦਿ। ਇਹ ਟੀਮ ਵੀ ਖੇਡੇਗੀ ਫੱਕਰ ਝੰਡਾ Jhanda Kalan ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਤੇ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ Kabaddi Update two K ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਵੱਧ ਤੋਂ ਵੱਧ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।